ਹੈਲੋ ਦੋਸਤੋ, ਡਾਕਟਰ ਸੇਖੋਂ, ਬਾਰਾਦਰੀ ਗਾਰਡਨ। ਮੈਨੂੰ ਨਾ ਬੜੀਆਂ ਡਿਫਰੈਂਟ ਕੁਆਰੀਜ਼ ਆ ਰਹੀਆਂ ਨੇ। ਜਿਹੜੀ ਇੱਕ ਚੀਜ਼ ਵਾਰ-ਵਾਰ ਰਿਪੀਟ ਹੋ ਰਹੀ ਹੈ, ਉਹ ਹੈਗੀ ਹੈ ਹੋਮਿਓਪੈਥੀ ਇਹ ਕਿਵੇਂ ਕੰਮ ਕਰਦੀ ਹੈ। ਬਹੁਤ ਸਾਰੇ patients, specially N R Is ਦੀ ਇਹ ਹੁੰਦੀ ਹੈ ਕਿ ਇਹ ਜੀ ਦਵਾਈ ਕਿਸ ਚੀਜ਼ ਦੀ ਹੈ, ਜਿਹੜੀ ਸਾਨੂੰ ਤੁਸੀਂ ਦਵਾਈ ਭੇਜੀ ਹੈ ਇਹ ਕਿਸ ਚੀਜ਼ ਦੀ ਹੈ ਤੇ ਗੋਲੀਆਂ ਕਿਸ ਚੀਜ਼ ਦੀਆਂ ਨੇ, ਲਿਕੁਇਡ ਕਿਸ ਚੀਜ਼ ਦੀ ਹੈ। ਸੋ ਮੈਂ ਨਾ ਇਹ ਵੀਡੀਓ ਸਿਰਫ ਇਸੇ ਕਰਕੇ ਬਣਾ ਰਿਹਾ ਤਾਂ ਕਿ ਮੈਂ ਤੁਹਾਨੂੰ ਕਲੈਰੀਫਾਈ ਕਰਦਾ ਕਿ ਹੋਮਿਓਪੈਥੀ ਬੇਸਿਕਲੀ ਹੋਲਿਸਟਿਕ ਸਾਇੰਸ ਹੈ। ਹੋਲਿਸਟਿਕ, ਇਹਦੇ 'ਚ ਇਹ ਨਹੀਂ ਹੁੰਦਾ ਕਿ ਇਹ ਮੈਡੀਸਨ ਸਿਰ ਦਰਦ ਵਾਸਤੇ ਹੈ, ਇਹ ਪਾਈਲਸ ਵਾਸਤੇ ਹੈ ਜੀ। ਅਸੀਂ ਤਾਂ ਹੀ ਇੰਨੀ ਡਿਟੇਲ ਦੇ ਵਿੱਚ ਕੇਸ ਲੈਂਦੇ ਹਾਂ ਤਾਂ ਕਿ ਤੁਹਾਨੂੰ ਸਮਝਾ ਪਾਈਏ। ਜਦ ਤੱਕ ਸਾਨੂੰ ਪੇਸ਼ੈਂਟ ਦੀ ਸਾਈਕੀ ਸਮਝ ਨਹੀਂ ਆਉਂਦੀ, ਅਸੀਂ ਮੈਡੀਸਨ ਪ੍ਰਸਕ੍ਰਾਈਬ ਨਹੀਂ ਕਰਦੇ। ਉਹਦੇ 'ਚ ਇਹ ਨਹੀਂ ਹੁੰਦਾ ਕਿ ਜੀ ਕੋਈ ਇੱਕ ਮੈਡੀਸਨ ਇੱਕ ਖਾਸ ਬਿਮਾਰੀ ਵਾਸਤੇ ਹੈ। ਇਹ ਸਿਸਟਮ ਐਲੋਪੈਥਿਕ ਮੈਡੀਸਨਸ ਦੇ ਵਿੱਚ ਹੁੰਦਾ ਜਾਂ ਆਯੁਰਵੈਦਿਕ 'ਚ ਹੁੰਦਾ। ਹੋਮਿਓਪੈਥੀ ਮਨ ਦੇ ਥਰੂ ਸਰੀਰ ਨੂੰ ਠੀਕ ਕਰਦੀ ਹੈ। ਜਿੰਨੇ ਵੀ ਮੇਰੇ ਵਿਊਅਰਸ ਦੇਖ ਰਹੇ ਨੇ, ਜਿਹੜੇ ਮੇਰੇ ਕਲੀਨਿਕ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਸ ਗੱਲ ਦੀ ਬੜੀ ਜਲਦੀ ਸਮਝ ਆ ਜਾਊਗੀ ਕਿ ਅਸੀਂ ਮਨ ਦੇ ਉੱਪਰ ਇੰਨਾ ਜ਼ੋਰ ਦਿੰਦੇ ਹਾਂ, ਤੁਹਾਡੀ ਇੱਕ ਇੱਕ ਗੱਲ ਪੁੱਛਦੇ ਹਾਂ, ਤੁਹਾਡੀਆਂ ਹੈਬਿਟਸ, ਹੌਬੀਜ਼, ਕੀ ਖਾਣਾ ਪੀਣਾ ਚੰਗਾ ਲੱਗਦਾ ਹੈ, ਤੁਹਾਡੀ ਪ੍ਰੋਬਲਮ ਕਿੱਥੋਂ ਸ਼ੁਰੂ ਹੋਈ ਤੇ ਕਿਉਂ ਸ਼ੁਰੂ ਹੋਈ। ਇਹ ਗੱਲਾਂ ਸਾਰੀਆਂ ਅਕੂਮੂਲੇਟਿਵ ਕਰਕੇ ਅਸੀਂ ਫਿਰ ਤੁਹਾਡੀ ਮੈਡੀਸਨ ਪ੍ਰਸਕ੍ਰਾਈਬ ਕਰਦੇ ਹਾਂ। ਬਟ ਮੈਂ ਫਿਰ ਰਿਪੀਟ ਕਰ ਰਿਹਾ, ਹੋਮਿਓਪੈਥੀ 'ਚ ਕੋਈ ਇੱਕ ਦਵਾਈ ਕਿਸੇ ਇੱਕ ਬਿਮਾਰੀ ਲਈ ਨਹੀਂ ਹੁੰਦੀ। We treat the patient as a whole. Puri the Puri personality ਇਹਦੇ 'ਚ ਟਰੀਟ ਕੀਤੀ ਜਾਂਦੀ ਹੈ। ਇਸੇ ਕਰਕੇ ਇੰਨਾ ਸਕਸੈਸਫੁਲ ਟਰੀਟਮੈਂਟ ਹੈ ਇਹ। ਸੋ ਪਲੀਜ਼ ਇਹ ਭੁਲੇਖੇ 'ਚ ਨਾ ਰਹੋ ਕਿ ਹੋਮਿਓਪੈਥੀ ਤੇ ਐਲੋਪੈਥੀ ਇੱਕੋ ਪੈਟਰਨ ਤੇ ਕੰਮ ਕਰਦੀਆਂ। ਨਹੀਂ, ਸਾਡਾ ਜਿਹੜਾ ਮੇਨ ਇੱਕ ਇਨਸਿਗਨੀਆ ਹੁੰਦਾ ਉਹ ਹੈ similia similibus curentur, means German word ਹੈ, means similars to be treated with similars। ਜਿਵੇਂ ਕਹਿੰਦੇ ਨਾ ਲੋਹੇ ਨੂੰ ਲੋਹਾ ਕੱਟਦਾ ਜਾਂ ਜ਼ਹਿਰ ਨੂੰ ਜ਼ਹਿਰ ਮਾਰਦਾ, ਸੇਮ ਪੈਟਰਨ ਤੇ ਹੋਮਿਓਪੈਥੀ ਕੰਮ ਕਰਦੀ ਹੈ। ਅਸੀਂ ਬਿਮਾਰੀ ਦੀ ਜੜ ਲੱਭਦੇ ਹਾਂ, ਫਿਰ ਉਸ ਪਰਸਨੈਲਿਟੀ ਨਾਲ ਪਰਫੈਕਟਲੀ ਮੈਚਿੰਗ ਇੱਕ ਮੈਡੀਸਨ ਲੱਭਦੇ ਹਾਂ ਜਿਹਨੇ ਉਸ ਪਰਸਨੈਲਿਟੀ ਨੂੰ ਕੰਪਲੀਟਲੀ ਕਵਰ ਕਰਨਾ ਹੁੰਦਾ, head to toes, inwards out, ਹਰ ਚੀਜ਼ ਕਵਰ ਹੁੰਦੀ ਹੈ ਉਹਦੇ 'ਚ, ਬਟ ਉਹ ਇੱਕ ਪਾਰਟਿਕੂਲਰ ਬਿਮਾਰੀ ਵਾਸਤੇ ਨਹੀਂ ਹੁੰਦੀ। ਸੋ ਮੈਂ ਤਾਂ ਹੀ ਬਾਰ-ਬਾਰ ਰਿਪੀਟ ਕਰ ਰਿਹਾ ਕਿ ਤੁਸੀਂ ਇਸ ਚੀਜ਼ ਨੂੰ ਆਪਣੇ ਜ਼ਿਹਨ 'ਚ ਵਾੜ ਲਓ ਕਿ ਇਹ ਕੁਐਸਚਨ ਹੀ ਰੈਲੇਵੈਂਟ ਨਹੀਂ ਹੈ। ਐਜ਼ ਅ ਕਲਾਸੀਕਲ ਹੋਮਿਓਪੈਥ ਮੈਂ ਤੁਹਾਨੂੰ ਆਨਸਰ ਕਰ ਰਿਹਾ ਕਿ ਹੋਮਿਓਪੈਥੀ ਬੰਦੇ ਨੂੰ ਸਿਰ ਤੋਂ ਪੈਰਾਂ ਤੱਕ, ਅੰਦਰ ਤੋਂ ਬਾਹਰ ਤੱਕ, ਮਾਈਂਡ ਟੂ ਬਾਡੀ ਟਰੀਟ ਕਰਦੀ ਹੈ। ਉਹਦੇ ਨਾਲ ਹਰ ਬਿਮਾਰੀ ਕਿਉਰੇਬਲ ਹੈ, ਟਰੀਟੇਬਲ ਹੈ। ਸੋ ਇਹ ਗੱਲ ਨੂੰ ਤੁਸੀਂ ਯਾਦ ਰੱਖਿਓ। ਬਾਕੀ ਆਪਾਂ ਅਗਲੀ ਵੀਡੀਓ 'ਚ ਗੱਲ ਕਰਦੇ ਹਾਂ। Thank you.